ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਤੇਰਾ ਕਿੱਥੇ ਨੂਰ ਗਿਆ, ਕਿੱਥੇ ਨੂਰ ਗਿਆ। ਪਹਿਲਾਂ ਤਾਂ ਤੇਰੇ ਵਿੱਚ ਹੁੰਦਾ ਸੀ ਬੜਾ ਗਰੂਰ ਜਿਹਾ। ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਤੇਰਾ ਕਿੱਥੇ ਨੂਰ ਗਿਆ, ਹੁਣ ਕਿੱਥੇ ਨੂਰ ਗਿਆ। ਪਹਿਲਾਂ ਮੇਰੇ ਮੂਹਰੇ ਖੜ੍ਹ ਕੇ ਪੋਜ਼ ਬਣਾਉਂਦਾ ਸੀ, ਇਤਰ ਫੁਲੇਲ ਤੇ ਹੋਰ ਪਤਾ ਨਹੀਂ ਕੀ ਕੀ ਲਾਉਂਦਾ ਸੀ। ਹੁਣ ਪਹਿਲਾਂ ਵਰਗਾ ਰੂਪ ਨਾ ਪਹਿਲਾਂ ਜਿਹਾ ਸਰੂਰ ਰਿਹਾ। ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਤੇਰਾ ਕਿੱਥੇ ਨੂਰ ਗਿਆ, ਹੁਣ ਕਿੱਥੇ ਨੂਰ ਗਿਆ। ਜਿਹੜੀਆਂ ਅੱਖਾਂ ਤੇ ਸੀ ਕਰਦਾ ਹੁੰਦਾ ਮਾਣ ਬੜਾ, ਹੁਣ ਨਾ ਜਾਏ ਪਛਾਣਿਆ ਬੰਦਾ ਤੈਥੋਂ ਕੋਲ ਖੜ੍ਹਾ। ਵਕਤ ਜਵਾਨੀ ਬਚਪਨ ਵਾਲਾ ਕੋਹਾਂ ਦੂਰ ਗਿਆ। ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਤੇਰਾ ਕਿੱਥੇ ਨੂਰ ਗਿਆ, ਹੁਣ ਕਿੱਥੇ ਨੂਰ ਗਿਆ। ਕਰਦਾ ਰਿਹਾ ਭਰੋਸਾ ਐਵੇਂ ਨਕਲੀ ਰੰਗਾਂ ਤੇ, ਰਿਹਾ ਮਾਰਦਾ ਕਾਲੇ ਪੋਚੇ ਚਿੱਟੇ ਰੰਗਾਂ ਤੇ। ਬਹੁਤਾ ਚਿਰ ਨਾ ਤੇਰੇ ਲਾਏ ਰੰਗਾਂ ਨੂੰ ਬੂਰ ਪਿਆ। ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਤੇਰਾ ਕਿੱਥੇ ਨੂਰ ਗਿਆ, ਹੁਣ ਕਿੱਥੇ ਨੂਰ ਗਿਆ। ਮੂੰਹ ਤੇ ਪਈਆਂ ਝੁਰੜੀਆਂ ਤੇ ਹੁਣ ਥਿੜਕ ਜ਼ਬਾਨ ਰਹੀ, ਕੰਬਣ ਲੱਗ ਪਏ ਹੱਥ ਨਾ ਤੇਰੇ ਹੱਥ ਕਮਾਨ ਰਹੀ। ਮੂੰਹ ਤੇ ਪਈਆਂ ਝੁਰੜੀਆਂ ਤੇ ਹੁਣ ਥਿੜਕ ਜ਼ਬਾਨ ਰਹੀ, ਕੰਬਣ ਲੱਗ ਪਏ ਹੱਥ ਨਾ ਤੇਰੇ ਹੱਥ ਕਮਾਨ ਰਹੀ। ਕੈਂਥ ਬੁਢਾਪੇ ਵਿੱਚ ਬੰਦਾ ਹੋ ਜਾਏ ਮਜਬੂਰ ਜਿਹਾ।
ਕੈਂਥ ਬੁਢਾਪੇ ਵਿੱਚ ਬੰਦਾ ਹੋ ਜਾਏ ਮਜਬੂਰ ਜਿਹਾ। ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਤੇਰਾ ਕਿੱਥੇ ਨੂਰ ਗਿਆ? ਪਹਿਲਾਂ ਤਾਂ ਤੇਰੇ ਵਿੱਚ ਹੁੰਦਾ ਸੀ ਬੜਾ ਗਰੂਰ ਜਿਹਾ। ਸ਼ੀਸ਼ਾ ਪੁੱਛਦਾ ਚਿਹਰੇ ਨੂੰ, ਤੇਰਾ ਕਿੱਥੇ ਨੂਰ ਗਿਆ? ਹੁਣ ਕਿੱਥੇ ਨੂਰ ਗਿਆ? ਹੁਣ ਕਿੱਥੇ ਨੂਰ ਗਿਆ? ਤੇਰਾ ਕਿੱਥੇ ਨੂਰ ਗਿਆ?